Shiromani Akali Dal ਦੇ ਵਿੱਚ ਸ਼ਾਮਲ ਹੋਏ Sukhdev Singh Dhindsa ਵੱਲੋਂ ਵੀ ਗੱਠਜੋੜ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ, ਜਿਹਨੇ ਕਿਹਾ ਕਿ ਜੇਕਰ ਆਪਾਂ ਮੰਗਾਂ ਨੂੰ ਲੈ ਕੇ ਨਾ ਚੱਲੀਏ ਤਾਂ ਲੋਕ ਆਪਾਂ ਨੂੰ ਪਸੰਦ ਨਹੀਂ ਕਰਨਗੇ।
ਉਹ ਕਹਿੰਦੇ ਜੇ ਆਪਾਂ ਇਹ ਮੰਗਾਂ ਵੱਲ ਧਿਆਨ ਨਾ ਦਿੱਤਾ, ਵਿੱਚ ਵਿਚਾਲੇ ਛੱਡਤਾ ਮੰਗਾਂ ਨੂੰ, ਤੇ ਫਿਰ ਲੋਕਾਂ ਨੇ ਸਾਨੂੰ ਮਾਫ ਨਹੀਂ ਕਰਨਾ। Dhindsa ਸਾਹਿਬ ਨੂੰ ਇਹ ਜਾਣ ਜਾਣਾ ਚਾਹੀਦਾ ਹੈ। ਲੋਕਾਂ ਨੇ ਤਾਂ ਮਾਫ ਕੀਤਾ ਨਹੀਂ, ਸੀਟਾਂ ਤਾਂ ਰਹਿ ਗਈਆਂ 3। ਸਿਧਾਂਤ ਪਾਰਟੀਆਂ ਤੋਂ ਉੱਪਰ ਹੁੰਦੇ ਨੇ। ਇਹਦਾ ਮਤਲਬ Dhindsa ਸਾਹਿਬ ਦੇ ਜਾਣ ਨਾਲ Shiromani Akali Dal ਸਿਧਾਂਤਹੀਨ ਹੋ ਗਈ ਸੀ ਤੇ ਹੁਣ ਦੁਬਾਰਾ ਸਿਧਾਂਤਾਂ ਦੀ ਗੱਲ ਹੋ ਰਹੀ ਹੈ।
Shiromani Akali Dal ਦੇ ਵਿੱਚ ਸ਼ਾਮਲ ਹੋਏ Sukhdev Singh Dhindsa ਵੱਲੋਂ ਵੀ ਗੱਠਜੋੜ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ, ਜਿਹਨੇ ਕਿਹਾ ਕਿ ਜੇਕਰ ਆਪਾਂ ਮੰਗਾਂ ਨੂੰ ਲੈ ਕੇ ਨਾ ਚੱਲੀਏ ਤਾਂ ਲੋਕ ਆਪਾਂ ਨੂੰ ਪਸੰਦ ਨਹੀਂ ਕਰਨਗੇ।
ਇਹ ਗੱਲ ਤਾਂ ਬਿਲਕੁਲ ਦਰੁਸਤ ਹੈ ਕਿ ਜੇ Shiromani Akali Dal, ਜਿਹੜਾ ਪੰਜਾਬ ਦੀ ਸਭ ਤੋਂ ਵੱਡੀ ਖੇਤਰੀ ਪਾਰਟੀ ਹੈ, ਉਹ ਕਹਿੰਦੇ ਜੇ ਆਪਾਂ ਇਹ ਮੰਗਾਂ ਵੱਲ ਧਿਆਨ ਨਾ ਦਿੱਤਾ, ਵਿੱਚ ਵਿਚਾਲੇ ਛੱਡਤਾ ਮੰਗਾਂ ਨੂੰ, ਤੇ ਫਿਰ ਲੋਕਾਂ ਨੇ ਸਾਨੂੰ ਮਾਫ ਨਹੀਂ ਕਰਨਾ। ਤੇ Dhindsa ਸਾਹਿਬ ਨੂੰ ਇਹ ਜਾਣ ਜਾਣਾ ਚਾਹੀਦਾ ਹੈ। ਲੋਕਾਂ ਨੇ ਤਾਂ ਮਾਫ ਕੀਤਾ ਨਹੀਂ, ਸੀਟਾਂ ਤਾਂ ਰਹਿ ਗਈਆਂ 3। ਪਹਿਲਾਂ 1 ਜਮਾ 2 ਸੀ, ਚਲੋ ਹੁਣ ਤੁਸੀਂ ਇਆਲੀ ਹੋਰਾਂ ਨੂੰ ਲੈ ਆਂਦਾ। ਉਹ ਕਹਿੰਦੇ ਸਿਧਾਂਤ ਪਾਰਟੀਆਂ ਤੋਂ ਉੱਪਰ ਹੁੰਦੇ ਨੇ। ਇਹਦਾ ਮਤਲਬ Dhindsa ਸਾਹਿਬ ਦੇ ਜਾਣ ਨਾਲ Shiromani Akali Dal ਸਿਧਾਂਤਹੀਨ ਹੋ ਗਈ ਸੀ ਤੇ ਹੁਣ ਦੁਬਾਰਾ ਸਿਧਾਂਤਾਂ ਦੀ ਗੱਲ ਹੋ ਰਹੀ ਹੈ। ਇਹ ਆਗੂ ਇਹ ਦੱਸਣ ਦਾ ਯਤਨ ਕਰਨਗੇ, ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਜੇ ਕਿਸੇ ਨੇ ਸਵਾਲ ਉਠਾਇਆ ਰਾਜਾਂ ਨੂੰ ਵੱਧ ਅਧਿਕਾਰ ਚਾਹੀਦੇ ਹੈ, ਫੈਡਰਲਿਜ਼ਮ ਦੀ ਗੱਲ, ਤੇ ਭਾਰਤੀ ਜਨਤਾ ਪਾਰਟੀ ਤਾਂ ਸਾਰੇ ਖੋਹ ਖੋਹ ਕੇ ਆਪਦੇ ਕੋਲੇ ਲਈ ਜਾਂਦੀ ਹੈ। ਉਹਦੇ ਨਾਲ ਤੁਹਾਡੀ ਸਾਂਝ ਇਹ ਤਾਂ ਕਿਸਾਨ ਅੰਦੋਲਨ ਨੇ ਵੱਖਰੀ ਕਰਤੀ। ਤੁਸੀਂ ਵੱਧ ਅਧਿਕਾਰਾਂ ਦੀ ਗੱਲ ਕੀਤੀ, ਤੇ ਜੇ Akali Dal 1973 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਪਾਇਆ ਤੇ ਭੋਗ ਕਿਹਨੇ ਪਾਇਆ? ਸਿਧਾਂਤਾਂ ਨੂੰ ਛੱਡ ਕੇ ਤੁਸੀਂ ਪੰਜਾਬੀ ਪਾਰਟੀ ਬਣਾ ਲਈ 1996 ਚ, ਜਦੋਂ ਧਾਰਾ 370 ਦੀ ਗੱਲ ਆਈ ਵੱਧ ਅਧਿਕਾਰਾਂ ਦੀ, ਤੁਹਾਡੀ ਪਾਰਟੀ ਹੱਕ 'ਚ ਭੁਗਤੀ। ਸ਼ਹੀਨ ਬਾਗ ਦੇ ਮਾਮਲੇ ਵਿੱਚ ਨਾ ਤੁਸੀਂ ਬੋਲੇ, ਤੁਸੀਂ ਤਾਂ CAA ਤੇ ਵੀ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਦੇ ਹੋ। ਸੋ ਜਿਹੜੇ ਸਿਧਾਂਤ ਤੇ ਕੁਰਬਾਨੀ ਦਿੱਤੀ, 1973 ਚ ਮਤਾ ਬਣਾਇਆ, ਕਿੱਧਰ ਗਏ ਉਹ ਸਿਧਾਂਤ? ਤੇ ਤਾਂ ਹੀ ਤਾਂ ਫਿਰ ਸਾਡੇ ਨਾਲ ਆਹ ਕੁਝ ਵਾਪਰ ਰਿਹਾ ਅੱਜ। ਦੇਖੋ, ਹੁਣ Dhindsa ਸਾਹਿਬ ਨੇ ਕਿਹਾ ਕਿ ਸਿਧਾਂਤ ਅਪਣਾਓ, ਆਪਾਂ ਵੀ ਇਹ ਗੱਲ ਕਰਦੇ ਆ ਕਿ ਭਾਈ ਅਪਣਾ ਲਓ। ਇਹਨਾਂ ਸਿਧਾਂਤਾਂ ਦਾ ਕਿੰਨਾ ਕੁ ਅਸਰ ਹੋਵੇਗਾ ਸਮਾਂ ਦੱਸੇਗਾ, ਪਰ ਸਿਧਾਂਤ ਹੋਣੇ ਲਾਜ਼ਮੀ ਨੇ, ਬਹੁਤ ਜ਼ਰੂਰੀ ਨੇ। ਕੋਈ ਵੀ ਪਾਰਟੀ ਆਪਣੇ ਸਿਧਾਂਤਾਂ ਤੇ ਜੇ ਕਾਇਮ ਨਹੀਂ ਰਹਿੰਦੀ, ਹੋਂਦ ਮਿਟਾ ਲੈਂਦੀ ਹੈ। ਸੋ ਉਹਨਾਂ ਦੀ ਇਹ ਕਹੀ ਹੋਈ ਗੱਲ ਕਿੱਥੋਂ ਕੁ ਤੱਕ ਹੁੰਦਾ ਹੈ, ਤੇ ਜੇ ਫਿਰ ਸਾਰਾ ਕੁਝ ਸਿਧਾਂਤ ਛੱਡ ਕੇ ਦੁਬਾਰਾ ਭਾਰਤੀ ਜਨਤਾ ਪਾਰਟੀ ਦੇ ਗਧਾੜੇ ਤੇ ਚੜ੍ਹਨਾ ਹੈ, ਫਿਰ ਇਹਨਾਂ ਦੇ ਸਿਧਾਂਤ ਕਿੱਥੇ ਜਾਣਗੇ? ਉਹ ਸਾਰਾ ਕੁਝ ਨਿਰਭਰ ਉਹਨਾਂ ਗੱਲਾਂ ਤੇ ਕਰਦਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।